ਮੇਰੇ ਮੈਂ ਦਾ ਕੰਮ ਆ, ਸਾਡਾ ਕੰਮ ਆ ਵੀ ਤੁਹਾਨੂੰ ਪਿਆਰ ਨਾਲ ਸਾਈਡ ਤੇ ਰੱਖਣਾ, ਆਪਣਾ ਕੋਲ ਜਿਹੜਾ ਆਪਣਾ ਮਾਹੌਲ ਖਰਾਬ ਕਰਨਾ, ਉਹ ਠੀਕ ਨਹੀਂ ਹੁੰਦਾ, ਠੀਕ ਹੈ?
ਮਾਹੌਲ ਕੋਈ ਖਰਾਬ ਨਹੀਂ ਕਰਦਾ ਸਰ, ਦਸ ਵਜੇ ਦੇ ਬੈਠੇ ਕਰਕੇ ਸਰ।
ਮੈਨੂੰ ਜਿਹੜਾ ਮਾਰ ਲਓ, ਮੈਂ ਤੁਹਾਡੇ ਕੋਲ ਆਉਣਾ।
ਹਾਂਜੀ, ਬੈਠੇ ਕਰਕੇ।
ਕਿਹੜੇ ਪਿੰਡ ਦੀ ਆ?
ਸਾਰੇ ਪਿੰਡਾਂ ਕਿਸੇ ਦੀ ਵੀ ਨਹੀਂ, ਇੱਕ ਵੀ ਨਹੀਂ ਦਿੱਤੀ ਉਹਦੇ ਤਾਂ, ਹੁਣ ਤਾਂ ਇੱਕ ਵੀ ਨਹੀਂ ਦਿੱਤੀ ਸਾਰੇ ਪਿੰਡਾਂ ਦੀਆਂ।
ਪੁੱਛ ਲੈਂਦੇ ਕੀ ਦਿੱਕਤ ਆ, ਆਪਾਂ ਹੁਣੇ ਦੱਸ ਗੱਲ ਹੀ ਕੋਈ
ਨਹੀਂ, ਮੈਸ ਦੇ ਬਾਹਰ ਨਿਕਲਦੇ, ਇੱਕ ਵੀ ਨਹੀਂ ਨਿਕਲੀ।
ਅੱਛਾ, ਕੀ ਮਸਲਾ ਕੀ ਹੈ ਜਿਹੜੀ ਨਾਅਰੇਬਾਜ਼ੀ ਕਰ ਰਹੇ?
ਬਾਈ ਜੀ, ਵੀਡੀਓ ਸਾਹਿਬ ਵੀਡੀਓ ਸਾਹਿਬ ਨੂੰ ਪਹਿਲਾਂ ਤਾਂ ਕਿਹਾ ਪਾਣੀ ਦਾ ਕੋਈ ਪ੍ਰਬੰਧ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਇੱਥੇ ਪੱਖਿਆਂ ਦਾ ਨਹੀਂ। ਫਿਰ ਜੇਈ ਸਾਹਿਬ ਨੂੰ ਮੈਂ ਸਵੇਰ ਦਾ ਖੁਦ ਫੋਨ ਲਾਈ ਜਾਂਦਾ, ਚਾਰ ਵਾਰੀ ਫੋਨ ਲਾਦਾ, ਕਹਿੰਦਾ ਮੇਰੀ ਗੱਡੀ ਖਰਾਬ ਹੋ ਗਈ, ਮੈਂ ਬ- ਬੱਧਨੀ ਕਲਾਂ ਕੋਲੇ ਖੜਾ, ਕਹਿੰਦਾ ਆਈ ਜਾਂਦਾ। ਬਕਾਇਦਾ ਰਿਕਾਰਡਿੰਗ ਪਈ ਆ। ਦੱਸੋ, ਪੌਣਾ ਘੰਟਾ ਹੋ ਗਿਆ ਉਸ ਗੱਲ ਨੂੰ। ਮੈਂ ਆ ਗਿਆ, ਮੈਂ ਪੰਜਾਂ ਮਿੰਟਾਂ 'ਚ ਆ ਗਿਆ, ਮੈਂ ਦਸਾਂ 'ਚ। ਹੁਣ ਪਟਵਾਰੀ ਸਾਹਿਬ ਵੀ ਚਲੇ ਗਏ। ਦੱਸੋ, ਇੱਥੇ ਪਬਲਿਕ ਸਵੇਰ ਦੀ ਆਈ ਆ, ਭੁੱਖਣ ਭਾਣੀ ਫਿਰਦੀ ਆ, ਕੋਈ ਪਾਣੀ ਦਾ ਪ੍ਰਬੰਧ ਨਹੀਂ, ਕੋਈ ਹਵਾ ਦਾ, ਪੱਖੇ ਦਾ ਕੋਈ ਇੱਥੇ ਇੰਤਜ਼ਾਮ ਨਹੀਂ। ਦੱਸੋ ਕੌਣ ਜ਼ਿੰਮੇਵਾਰ ਆ? ਫਿਰ ਵੀਡੀਓ ਉਹਦਾ ਜ਼ਿੰਮੇਵਾਰ ਆ।
ਕਿਹੜੇ ਬਲਾਕ 'ਚ ਖੜੇ?
ਹੁਣ ਕੀ
ਇਹਨਾਂ ਦੇ ਕਾ- ਇਹਨਾਂ ਦੇ ਵਿਰੁੱਧ ਕੋਈ ਜਿਹੜੀ ਬਣਦੀ ਕਾਰਵਾਈ ਹੈ, ਕਾਰਵਾਈ ਹੋਵੇ।
ਕੀ ਕਹਿੰਦੇ ਅਧਿਕਾਰੀ ਹੁਣ ਇਹ?
ਅਧਿਕਾਰੀ ਕੋਈ ਨਹੀਂ, ਲਾਰੇ ਲਾਈ ਜਾਂਦੇ, ਕੋਈ ਕਿਤੇ ਕਹਿੰਦੇ ਤੁਹਾਡੇ ਆਹ ਸਾਈਨਾਂ 'ਚ ਕਮੀ ਹੈ, ਲੋਕਾਂ ਨੂੰ ਐਵੇਂ ਹੈਰਾਨ ਕਰੀ ਜਾਂਦੇ ਆ ਜਾਣ ਬੁੱਝ ਕੇ। ਇੱਥੇ ਜੇ- ਜਿਹੜੇ ਦਾ ਕੋਈ ਮਾੜਾ ਮੋਟਾ ਤੀਰ ਤੁੱਕਾ ਚੱਲਦਾ, ਉਹਦਾ ਕੰਮ ਪਹਿਲ ਦੇ ਆਧਾਰ ਤੇ ਹੁੰਦਾ।
ਕਿੰਨੀ ਕਿੰਨੀ ਦੂਰ ਤੋਂ ਆਏ ਹੋ ਤੁਸੀਂ ਇੱਥੇ?
ਬਾਈ, ਇੱਥੇ ਘੱਟੋ ਘੱਟ ਕੋਈ ਦਸ ਕਿਲੋਮੀਟਰ ਦਾ, ਕੋਈ ਪੰਦਰਾਂ ਦਾ, ਕੋਈ ਵੀਹ ਤੋਂ ਆ। ਅੱਡੋ ਅੱਡੀ ਸਾਰੇ ਪਿੰਡਾਂ ਦੇ ਆ। ਸਵੇਰ ਦੇ ਬੈਠੇ ਆ, ਸਵੇਰ ਦੀ ਅੱਧੇ ਬੰਦਿਆਂ ਨੇ ਤਾਂ ਰੋਟੀ ਵੀ ਨਹੀਂ ਖਾਧੀ। ਅਸੀਂ ਖੁਦ ਭੁੱਖੇ ਆ ਸਵੇਰ ਦੇ।
ਆ ਜਾਓ ਅੱਗੇ।
ਅ, ਮੇਰਾ ਨਾਮ ਮਨਜੀਤ ਸਿੰਘ ਹੈ ਬ੍ਰਦਰ। ਮੈਂ ਡੀਸੀ ਸਾਹਿਬ ਨੂੰ ਰਿਕਵੈਸਟ ਕਰਦਾ ਵੀ ਬਲਾਕ ਸ਼ਹਿਣਾ ਦੇ ਵਿੱਚ ਆ ਕੇ ਵਿਜ਼ਿਟ ਕਰਨ। ਉਹ ਜਿਹੜੀ ਪਬਲਿਕ ਹਰਾਸਮੈਂਟ ਹੋ ਰਹੀ ਹੈ, ਨਾ ਕਿਸੇ ਨੇ ਇੱਥੇ ਪੰਚਾਇਤ ਅਫਸਰ ਨੇ ਦੱਸਿਆ ਵੀ ਫਾਰਮ ਕਿਵੇਂ ਭਰਨੇ ਆ ਜਾਂ ਕਿਹੜੇ ਕਿਹੜੇ ਫਾਰਮ ਲੱਗਣੇ ਆ। ਇੱਥੇ ਬਾਹਰ ਇੱਕ ਲੁੱਟ ਦਾ ਧੰਦਾ ਹੋਰ ਬਣਾਇਆ ਗੇਟ ਦੇ ਮੂਹਰੇ ਤੇ ਦੇਖੋ, ਇਹ ਅਨਲੀਗਲ ਹੋ ਰਿਹਾ, ਜਦੋਂ ਕਿ ਰਿਸਪੌਂਸਿਬਿਲਟੀ ਬਣਦੀ ਆ ਪੰਚਾਇਤ ਵਿਭਾਗ ਦੀ, ਜਿੰਨੇ ਵੀ ਮੈਂਬਰ ਕੈਂਡੀਡੇਟ ਆਉਂਦੇ ਉਹਨਾਂ ਦੇ ਫਾਰਮ ਭਰਾਉਣ ਤੇ ਜਮ੍ਹਾਂ ਕਰਨ। ਉਹ ਆਪਣੀ ਡਿਊਟੀ ਤੋਂ ਨਾਕਾਮ ਹੋ ਗਿਆ ਪ੍ਰਸ਼ਾਸਨ। ਦੇਖੋ, ਬਾਹਰ ਉਹਨਾਂ ਨੇ ਸਿਵਲ ਪ੍ਰਸ਼ਾਸਨ ਲਾਇਆ, ਉਹ ਕੋਈ ਹਜ਼ਾਰ ਲੈ ਰਿਹਾ, ਕੋਈ ਤਿੰਨ ਸੌ ਲੈ ਰਿਹਾ, ਕੋਈ ਪੰਜ ਸੌ ਲੈ ਰਿਹਾ। ਫਾਈਲ ਆਪਾਂ ਨੂੰ ਉੱਥੇ ਤਿਆਰ ਕਰਨੀ ਪੈ ਰਹੀ ਹੈ। ਇਹ ਆਮ ਪਬਲਿਕ ਨਾਲ ਲੁੱਟ ਹੋ ਰਹੀ ਹੈ।
ਉਹ ਖਰਚਾ ਕਿੰਨਾ ਗਾ ਜੇ ਆਪਾਂ ਉਹਦੇ ਅੰਦਰ ਕਰਦੇ ਹਾਂ?
ਉਹ ਸਰਕਾਰੀ ਖਰਚਾ ਜਿਹੜਾ ਲੋ, ਫੀਸ ਕੱਟ ਕੇ ਦਿਓ ਸਾਨੂੰ, ਰਸੀਦਾਂ ਦਿਓ, ਉਹ ਦਸ ਹਜ਼ਾਰ ਰੁਪਇਆ ਹੋ ਜੇ ਗਵਰਨਮੈਂਟ ਦੇ ਖਾਤੇ। ਤਿਆਰ ਕਰਨ ਦਾ ਬੀਡੀਪੀਓ ਸਾਹਿਬ ਦਾ, ਇਹਨਾਂ ਦਾ ਸਟਾਫ ਦਾ ਕੰਮ ਹੈ, ਅੰਦਰ ਤਿਆਰ ਕਰਕੇ ਦੇਣ, ਐਨਓਸੀ ਬਣਾ ਕੇ ਦੇਣ। ਆ- ਆਪਾਂ ਰੋਡ ਬੰਦ ਕਰੀ ਆ। ਪਹਿਲਾਂ ਤਾਂ ਇੱਥੇ ਪੂਰੇ ਅਫਸਰਸ਼ਾਹੀ ਪੂਰੀ ਨਹੀਂ ਆ ਪ੍ਰੋਪਰ। ਹਰ ਇੱਕ ਨਾਗਰਿਕ ਇੱਥੇ ਹਰਾਸਮੈਂਟ ਹੋ ਰਿਹਾ। ਸਵੇਰ ਦੇ ਆਏ ਆ, ਨਾ ਕੋਈ ਫੋਨ ਚੱਕ ਰਿਹਾ ਇੱਥੇ, ਪਟਵਾਰੀ, ਸੈਕਟਰੀ ਇੱਥੇ ਨਹੀਂ ਮਿਲ ਰਹੇ ਕਿਸੇ ਨੂੰ। ਆਪਣੀ ਡੀਸੀ ਸਾਹਿਬ ਨੂੰ ਅਪੀਲ ਆ ਇਹ ਵੀ ਸਰ, ਆ ਕੇ ਇਹਨੂੰ ਆਪ ਚੈੱਕ ਕਰੋ, ਵਿਜ਼ਿਟ ਕਰੋ, ਬਾਹਰ ਦੇਖੋ ਕਿਹੜੇ ਲੋਟ ਆਮ ਪਬਲਿਕ ਦੀ ਲੁੱਟ ਹੋ ਰਹੀ ਹੈ ਇੱਥੇ। ਇਹ ਸ਼ਹਿਣਾ ਬਲਾਕ ਦੇ ਵਿੱਚ ਹੈ, ਆਮ ਆਮ ਪਾਰਟੀ ਦੀ ਸਰਕਾਰ ਹੈ। ਮੇਰਾ ਇੱਥੋਂ ਦੇ ਐਮਐਲਏ ਸਾਹਿਬ ਨੂੰ ਰਿਕਵੈਸਟ ਹੈ ਵੀ ਆ ਕੇ ਦੇਖੋ ਤੁਹਾਡੇ ਬਲਾਕ ਸ਼ਹਿਣਾ ਦੇ ਵਿੱਚ ਕੀ ਕੁਝ ਹੋ ਰਿਹਾ।
ਦਿਨ ਦਿਹਾੜੇ ਲੁੱਟ ਹੋ ਰਹੀ ਹੈ ਇੱਥੇ। ਆਮ ਨਾਗਰਿਕ ਆਇਆ ਫਾਰਮ ਭਰਨ, ਕੋਈ ਕਹਿੰਦਾ ਪੰਜ ਸੌ ਰੁਪਇਆ ਦੇ ਦਿਓ, ਕੋਈ ਹਜ਼ਾਰ ਦੇ ਦਿਓ। ਕਿਸੇ ਨੂੰ ਪ੍ਰੋਪਰ ਗਾਈਡਲਾਈਨ ਨਹੀਂ ਕਰੀ ਵੀ, ਕੋਈ ਨੋਟੀਫਿਕੇਸ਼ਨ ਨਹੀਂ ਲੱਗਿਆ ਵਾ, ਕਿਸੇ ਨੇ ਬਿਠਾ ਕੇ ਇਹ ਅਪੀਲ ਨਹੀਂ ਕਰੀ ਵੀ ਫਾਰਮ ਤੁਸੀਂ ਕਿਵੇਂ ਭਰਨਾ ਹੈ, ਕੀ ਕੀ ਫਾਰਮ ਦੇ ਵਿੱਚ ਭਰਨਾ ਹੈ। ਇਹ ਸਭ ਨਾਕਾਮੀ ਹੈ ਪ੍ਰਸ਼ਾਸਨ ਦੀ। Thank you.
ਤੁਸੀਂ ਕਾਫੀ ਧਰਨਾ ਲੱਗਿਆ ਹੋਇਆ ਸੀ ਇੱਥੇ, ਤੁਹਾਡੇ ਆਉਣ ਤੋਂ ਪਹਿਲਾਂ ਵੀ ਧਰਨਾ ਲੱਗਿਆ ਰਿਹਾ। ਤੁਹਾਡੇ ਲੇਟ ਆਉਣ ਦੀ ਵਜ੍ਹਾ ਕਾਰਨ ਕੀ ਸੀ? ਲੋਕ ਹੈਰਾਨ ਹੋ ਰਹੇ ਸੀ।
ਮੈਂ ਇੱਥੋਂ ਆ ਕੇ ਗਿਆ, ਡੀਸੀ ਸਾਹਿਬ ਦੀ ਮੀਟਿੰਗ ਰੱਖੀ ਸੀ।
ਹਾਂਜੀ।
ਪਰਾਲੀ ਸਾੜਨ ਨਾ ਸਾੜਨ ਸੰਬੰਧੀ ਮੀਟਿੰਗ ਰੱਖੀ ਸੀ, ਜਿਸ ਕਰਕੇ ਮੀਟਿੰਗ ਵਿੱਚ ਮੈਨੂੰ ਜਾਣਾ ਪਿਆ।
ਹਾਂਜੀ।
ਡੀ ਸਾਹਿਬ ਨੇ ਫਿਰ ਮੋੜ ਦਿੱਤਾ ਮੈਨੂੰ ਵਾਪਸ, ਮੈਂ ਆ ਗਿਆ ਜੀ।
ਅੱਛਾ, ਠੀਕ ਹੈ ਸਰ।
ਹਾਂਜੀ, ਹੁਣ ਮੈਂ ਕਰ ਕਰ- ਕਰ ਰਿਹਾ ਜੀ।
ਅੱਛਾ ਅੱਛਾ, ਤੇ ਹੁਣ ਤੱਕ ਕਿੰਨੀਆਂ ਕੁ ਨਾਮਜ਼ਦਗੀਆਂ ਦਾਖਲ ਹੋ ਚੁੱਕੀਆਂ ਨੇ?
ਹਾਂਜੀ, ਇਹ ਆਰ ਓ ਤੇ ਤੁਸੀਂ ਪੁੱਛ ਸਕਦੇ, ਮੈਨੂੰ ਨਹੀਂ ਪਤਾ।
ਅੱਛਾ ਵੀਰ, ਕਿੰਨੇ?
ਦੋ ਨਾਮਜ਼ਦਗੀਆਂ ਹੋਈਆਂ ਸੀ ਪਹਿਲੇ ਬੈਕ ਡੇਟ ਵਿੱਚ, ਤੇ ਬਾਕੀ ਆਰ ਓ ਅਲੱਗ-ਅਲੱਗ ਬੈਠੇ ਆ ਜੀ।
ਅੱਛਾ ਜੀ, ਠੀਕ ਹੈ,
ਸੱਤ ਆਰ ਓ ਹੈ ਸਾਡੇ ਕੋਲ, ਇਹ ਸੱਤ ਏ ਆਰ ਓ ਹੈ ਜੀ।
ਠੀਕ ਹੈ ਜੀ,
ਇਹ ਤੁਸੀਂ ਆਰ ਓ ਤੇ ਰਿਪੋਰਟ ਲੈ ਸਕਦੇ, ਮੇਰੇ ਕੋਲ ਨਹੀਂ ਰਿਪੋਰਟ। ਮੈਂ ਸਿਰਫ ਆਪਣੇ ਨੋ ਡਿਊ ਸਰਟੀਫਿਕੇਟ ਜਾਰੀ ਕਰ ਰਿਹਾ ਜੀ।
ਠੀਕ ਹੈ,
ਹਾਂਜੀ,
ਇੱਕ ਸਰ, ਲੋਕਾਂ ਦਾ ਕਹਿਣਾ ਵੀ ਖੱਜਲ ਖੁਆਰ ਹੋ ਰਹੇ ਇੱਥੇ, ਸਾਡਾ ਸਹੀ ਢੰਗ ਨਾਲ ਕੰਮ ਨਹੀਂ ਹੋ ਰਿਹਾ।
ਖੱਜਲ ਖੁਆਰ ਕੋਈ ਨਹੀਂ ਹੋ ਰਹੇ ਜੀ, ਮੈਂ ਨਾਲ ਦੇ ਨਾਲ ਸਾਈਨ ਕਰ ਰਿਹਾ, ਮੇਰੇ ਕੋਲ ਜਿਹੜੇ ਆ ਰਹੇ ਮੈਂ ਕਰ ਰਿਹਾ।
ਠੀਕ ਹੈ ਸਰ। ਇੱਕ ਬਾਹਰ ਕੋਈ ਪਾਣੀ ਦਾ ਖਾਸ ਪ੍ਰਬੰਧ ਨਹੀਂ, ਪੀਣ ਵਾਲਾ ਕੋਈ ਪ੍ਰਬੰਧ ਨਹੀਂ ਹੈਗਾ?
ਅਸੀਂ ਵੀਹ ਕੈਂਪਰ ਸਵੇਰ ਦੇ ਲਿਆਂਦੇ ਹੋਏ ਸੀ, ਖਤਮ ਹੋ ਗਏ, ਅਸੀਂ ਹੋਰ ਮੰਗਵਾ ਰਹੇ ਹਾਂ।
ਹਾਂਜੀ, ਠੀਕ ਹੈ।
ਪਬਲਿਕ ਨੇ ਕੋਈ ਧਰਨਾ ਵੀ ਲਾਇਆ ਜੀ ਸੜਕ ਦੇ ਉੱਤੇ,
ਪਬਲਿਕ ਨੇ ਕਦੋਂ ਜੀ?
ਦਸ ਮਿੰਟ ਪਹਿਲਾਂ ਧਰਨਾ ਲੱਗਿਆ ਸੀ ਸੜਕ ਤੇ।
ਨਹੀਂ, ਮੇਰੇ ਧਿਆਨ ਵਿੱਚ ਨਹੀਂ ਹੈ ਜੀ, ਮੇਰੇ ਧਿਆਨ ਵਿੱਚ। ਮੈਂ ਤਾਂ ਮੀਟਿੰਗ ਤੇ ਗਿਆ ਸੀ ਡੀ ਸਾਹਿਬ ਦੀ।